ਆ ਜਿੱਥੇ ਜਾਓ ਨਾ, ਨਾਲ ਨਾਲ ਆ ਜਾਂਦੀ ਨਿੱਕੀ ਟਿੱਡੀ ਆ। ਦੇਖੋ ਹੁਣ ਟੋਕਰੇ ਦੇ ਵਿੱਚ ਵੜ ਗਈ, ਹੁਣ ਦੇਖਦੀ ਵੀ ਮੈਂ ਉੱਥੇ ਜਾ ਕੇ ਖਿਲਾਰਾ ਪਾਵਾਂ। ਬਿਲਕੁਲ ਨਹੀਂ ਟਿਕਦੀ ਹੈਗੀ। ਹੁਣ ਆਊਗੀ, ਇਹ ਆਊਗੀ ਨੇ ਛਿੱਤਰ ਖਾਣੇ, ਟਿਕਦੀ ਨਹੀਂ ਹੈਗੀ, ਉੱਥੇ ਬਹਿ ਜਾ। ਆ ਗਈ ਦੇਖ, ਹੁਣ ਇੱਥੇ ਹਰਾ ਪਾ ਰਿਹਾ ਮੈਂ ਡੰਗਰਾਂ ਨੂੰ, ਵਿੱਚ ਆ ਕੇ ਖਿਲਾਰਾ ਪਾਊਗੀ ਸਾਰਾ ਖਿਲਾਰ। ਦੇਖੋ ਚੜ੍ਹ ਗਈ, ਨਾ ਕੱਖ ਪਾਉਣ ਲੈਂਦੀ ਆ, ਨਾ ਕੁਝ ਕਰਦੀ ਆ। ਡੰਗਰਾਂ ਨੂੰ ਮੈਨੂੰ ਤਾਂ ਭੌਂਕਦੇ ਆ ਵੀ ਹਾਂ ਬਸ ਮੈਨੂੰ ਸਾਂਭੋ, ਵੀ ਉਹਨਾਂ ਦੀ ਦੇਖਭਾਲ ਨਾ ਕਰੋ। ਆਹ ਦੇਖ ਨਿੱਕੀ ਟਿੱਡੀ ਜਿਹੀ ਹਟਦੀ ਨਹੀਂ ਹੈਗੀ, ਛਿੱਤਰ ਬਹੁਤ ਖਾਂਦੀ ਹੈ। ਹੁਣ ਦੇਖੀ ਡਰਦੀ ਮਾਰੀ ਇਹ, ਦੇਖੀ ਹੁਣ ਥੱਲੇ ਵੜ ਜੂ ਜਦੋਂ ਇਹਦੇ ਬੜੀਆਂ ਛਿੱਤਰ। ਉਹ ਫੇਰ ਆ ਗਈ, ਦੇਖ ਦੇਖ, ਬਿਲਕੁਲ ਨਹੀਂ ਹਟਦੀ ਗੀ, ਦੇਖ ਦੇਖ ਛਿੱਤਰ ਖਾਏ ਤੋਂ ਹੀ ਇਹ ਜਾਂਦੀ ਹੈਗੀ। ਨਹੀਂ ਛਿੱਤਰ ਜਿੰਨਾ ਖਾਦੀ ਪਾਉ ਨਹੀਂ, ਬਸ ਵੀ ਮੈਨੂੰ ਸੰਭਾਲੋ, ਹੋਰ ਰਹਿਣ ਦਿਓ, ਵੀ ਬਾਕੀ ਹੋਰ ਦੀ ਤਾਂ ਸੇਵਾ ਰਹਿਣ ਦਿਓ, ਵੀ ਮੇਰੀ ਸੇਵਾ ਕਰੋ ਇਕੱਲੇ ਦੀ। ਆਹ ਦੇਖ ਹੁਣ ਟੋਕਰੇ 'ਚ ਵੜ ਗਈ। ਆ ਉਹਦੀ ਮਾਂ ਉਹਦੀ ਹਟਾਉਂਦੀ ਹੈ ਵੀ ਤੂੰ ਹਟ ਜਾ, ਹਟ ਜਾ, ਨਹੀਂ ਤੇ ਛਿੱਤਰ ਪੈਣਗੇ। ਦੇਖੀ ਹੁਣ ਡਰਦੀ ਮਾਰੀ ਨਾ ਫੇਰ ਚੜ੍ਹ ਗਈ, ਖਿਲਾਰੇ ਪਾਈ ਜਾਂਦੀ, ਸਾਰੇ ਟੋਕਰੇ 'ਚੋਂ ਕੱਖ ਕੱਢੀ ਜਾਂਦੀ ਹੈ। ਆਪ ਵੀ ਨਹੀਂ ਖਾਣਾ, ਮੱਝਾਂ ਨੂੰ ਵੀ ਨਹੀਂ ਖਾਣ ਦੇਣਾ। ਦੇਖ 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 ਵੀ ਹਾਂ ਵੀ ਕਿਉਂ ਪੱਠੇ ਪਾਏ ਨੇ, ਵੀ ਕਿਉਂ ਉਹਨਾਂ ਨੂੰ ਪਾਇਆ, ਵੀ ਬਸ ਮੇਰੀ ਸੇਵਾ ਕਰੋ ਨਾ। ਆਹ ਦੇਖੋ ਟੋਕਰਾ ਹੀ ਚੱਕਣ ਦਿੰਦੀ ਹੈਗੀ ਉਹਨਾਂ ਨੂੰ ਪਾਉਣ, ਉੱਤੇ ਬਹਿ ਗਈ ਮੱਲ ਕੇ। ਹੁਣ ਜੇ ਛਿੱਤਰ ਪੈਂਦੇ ਨੇ ਫਿਰ ਨੀਚੇ ਵੜ ਜਾਂਦੀ ਹੈ। ਹੁਣ ਬਹਿ ਗਈ ਲੁੱਕ ਕੇ ਵੀ ਮੇਰੇ ਛਿੱਤਰ ਪੈਣਗੇ, ਡਰਦੀ ਮਾਰੀ ਹੁਣ ਨੀਚੇ ਦੇਖ ਕੇ ਬੈਠੀ ਆ। ਛਿੱਤਰਾਂ ਦੀ ਘਾਟ ਆ ਇਹਨੂੰ।